ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਗਾਂ ਹੋਵੇ ਜਾਂ ਮੱਝ ਹੋਵੇ, ਥਣਾਂ ਦੇ ਕਈ ਵਾਰੀ ਇਹੋ ਜਿਹੀ ਪ੍ਰੋਬਲਮ ਆ ਜਾਂਦੀ ਹੈ। ਕਈ ਵਾਰੀ ਤਾਂ ਅੰਦਰੂਨੀ ਪ੍ਰੋਬਲਮ ਹੁੰਦੀ ਆ, ਕੋਈ ਛਿੱਦੀ ਆਉਣੀ ਜਾਂ ਕਚਲਹੂ ਆਉਣਾ, ਉਹ ਵੀ ਇੱਕ ਬਿਮਾਰੀ ਹੁੰਦੀ ਹੈ। ਕਈ ਵਾਰੀ ਕੀ ਹੁੰਦਾ, ਅੰਦਰੋਂ ਥਣ ਸਹੀ ਹੁੰਦਾ ਹੈਗਾ ਤੇ ਬਾਹਰਲੇ ਪਾਸੋਂ ਥਣ ਦੇ ਉੱਤੋਂ ਬਿਲਕ ਲਹਿਣ ਲੱਗ ਜਾਂਦੇ ਆ। ਜਿਵੇਂ ਕਿ ਪੰਜਾਬੀ ਦੇ ਵਿੱਚ ਆਪਾਂ ਕਹੀਏ ਵੀ ਆਲੂ ਦੀ ਤਰ੍ਹਾਂ, ਜਿਵੇਂ ਆਲੂ ਲਿਆ ਮੈਂ ਡੈਮੋ ਵਾਸਤੇ, ਵੀ ਆਲੂ ਦੀ ਤਰ੍ਹਾਂ ਭਾਈ ਇਹਦੇ ਤੋਂ ਥਣ ਤੋਂ ਸਾਡੇ ਬਿਲਕ ਲਹਿ ਰਹੇ ਆ। ਜਿਵੇਂ ਕਿ ਇੱਕ ਵੀਰ ਦਾ ਕਮੈਂਟ ਆਇਆ ਸੀ, ਬਾਬਾ ਜੀ ਸਾਡੀ ਗਾਂ ਦੇ ਇਸ ਤਰ੍ਹਾਂ ਦਾ ਹੋ ਗਿਆ ਵੀ ਅੰਦਰੋਂ ਦੁੱਧ ਆਉਂਦਾ ਹੈ, ਅੱਧਾ ਕਿਲੋ ਦੁੱਧ ਦਾ ਘੱਟ ਆਉਂਦਾ, ਤਕਰੀਬਨ ਵੀ ਦੁੱਧ ਆਉਂਦਾ ਤੇ ਬਾਹਰਲੇ ਪਾਸਿਓਂ ਮਤਲਬ ਹਲਕੀ ਜਿਹੜੀ ਚਮੜੀ ਹੈਗੀ ਉਹ ਲਹਿ ਰਹੀ ਹੈਗੀ, ਉਖੜ ਰਹੀ ਹੈ, ਜਿਵੇਂ ਆਲੂ ਦੀ ਤਰ੍ਹਾਂ, ਜਿਵੇਂ ਮੈਂ ਆਲੂ ਦਾ ਤੁਹਾਨੂੰ ਡੈਮੋ ਕਰਕੇ ਦਿਖਾਇਆ ਹੈਗਾ। ਆਪਾਂ ਇਹਨੂੰ ਕੀ ਕਰਨਾ ਹੈਗਾ, ਇਹਨੂੰ ਆਪਾਂ ਇੱਕ 5 ਰੁਪਈਆਂ ਦੇ ਨਾਲ ਠੀਕ ਕਰ ਸਕਦੇ ਹਾਂ, ਸਿਰਫ ਇੱਕ 5 ਰੁਪਈਆਂ ਨਾਲ। ਆਪਾਂ ਕੀ ਕਰਨਾ, 5 ਰੁਪਈਆਂ ਦਾ ਸੰਧੂਰ ਲਿਆਉਣਾ, ਜਿਹਦਾ ਭਾਈ ਆਪਾਂ ਮੱਥਾ ਵੀ ਟੇਕਦੇ ਹਾਂ, ਬੁੜੀਆਂ ਸਿਰ ਦੇ ਵਿੱਚ ਵੀ ਲਾਉਂਦੀਆਂ ਹੈਗੀਆਂ, ਉਹ ਸੰਧੂਰ ਲਾਉਣਾ ਆਪਾਂ, ਉਹ ਆਪਾਂ 5 ਰੁਪਈਆਂ ਦਾ ਲਿਆਉਣਾ। ਫਿਰ ਹੁਣ ਇਸ ਟਾਈਮ ਮੇਰੇ ਕੋਲੇ ਜਿਵੇਂ ਆਹ ਵੇਖੋ ਵੀ ਆਪਾਂ ਮੱਖਣੀ ਲੈ ਲਈ। ਆਪਾਂ ਮੱਖਣੀ ਦੇ ਵਿੱਚ ਕੀ ਕਰਨਾ, ਇੱਕ ਕੌਲੀ ਦੇ ਵਿੱਚ ਮੱਖਣੀ ਦੇ ਵਿੱਚ ਆਪਾਂ ਸੰਧੂਰ ਰਲਾ ਲੈਣਾ ਤੇ ਉਂਗਲ ਮਾਰ ਕੇ ਸਮਾਰ ਕੇ ਇਹਨੂੰ ਆਪਾਂ ਬਿਲਕੁਲ ਓਕੇ ਕਰ ਦੇਣਾ ਹੈਗਾ। ਆਓ ਤੁਹਾਨੂੰ ਆਪਾਂ ਵਿਖਾਈਏ ਇਹ। ਆ ਜਿਵੇਂ ਹੁਣ ਆਪਾਂ ਮੱਖਣੀ ਲੈ ਲਈ, ਇਹਦੇ ਤੇ ਕੀ ਕਰਨਾ ਹੈਗਾ, ਆਪਾਂ ਥੋੜਾ ਜਿਹਾ ਇਹਦੇ ਤੇ ਸੰਧੂਰ ਪਾ ਲਿਆ। ਇਹ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਸੰਧੂਰ ਪਾ ਲਿਆ ਇਹਦੇ ਤੇ। ਇਹਨੂੰ ਆਪਾਂ ਮੱਖਣੀ ਦੇ ਵਿੱਚ ਬਿਲਕੁਲ ਚੰਗੀ ਤਰ੍ਹਾਂ ਇਹਦਾ ਆਪਾਂ ਲੇਪ ਬਣਾ ਲੈਣਾ ਹੈਗਾ, ਬਹੁਤ ਵਧੀਆ। ਔਰ ਕੰਮ ਕੀ ਕਰਨਾ ਹੈਗਾ ਇਹਨੂੰ, ਜਦੋਂ ਆਪਾਂ ਮੱਖਣੀ ਦੇ ਵਿੱਚ ਇਹਨੂੰ ਲੇਪ ਬਣਾ ਲਿਆ, ਇਹਨੂੰ ਭਾਈ 10-15 ਮਿੰਟ ਫਰਿੱਜ ਦੇ ਵਿੱਚ ਰੱਖ ਦਿਓ, ਇਹਨੂੰ ਪੂਰਾ ਠੰਡਾ ਹੋ ਜਾਣ ਦਿਓ। ਜਦੋਂ ਇਹ ਪੂਰਾ ਠੰਡਾ ਹੋ ਗਿਆ, ਇਹ ਵੀ ਆਪਾਂ ਵੇਖੀਏ, ਫੇਰ ਕੀ ਕਰਨਾ ਹੈਗਾ, ਆਪਾਂ ਜਿਵੇਂ ਆਹ ਆਲੂ ਦੇ ਉੱਤੇ ਮੈਂ ਡੈਮੋ ਕਰਿਆਗਾ, ਇਹਦੇ ਉੱਤੇ ਆਪਾਂ ਇਸ ਤਰ੍ਹਾਂ ਦਾ ਲੇਪ ਕਰ ਦੇਣਾ ਹੈਗਾ, ਇਸ ਤਰ੍ਹਾਂ ਲੇਪ। ਇਹ ਆ ਆਪਾਂ ਥਣ ਦੇ ਉੱਤੇ ਆ ਲੇਪ ਕਰਤਾ ਆਪਾਂ ਇਹਦਾ ਸੰਧੂਰ ਦਾ। ਇਹਨੂੰ ਇਸ ਤਰ੍ਹਾਂ ਦੇ ਸਾਰੇ ਤੇ ਲਾ ਦਿਓ ਜਿੱਥੋਂ ਤੱਕ ਤੁਹਾਡਾ ਥਣ ਖਰਾਬ ਆਗਾ, ਬਿਲਕ ਲਹਿੰਦੇ ਆਗੇ।
ਅਗਰ ਭਾਈ ਜਦੋਂ ਤੁਸੀਂ ਚੋਣਾ ਹੈ, ਇਹ ਭਾਈ ਚੋਣ ਤੋਂ ਬਾਅਦ ਲਾਉਣਾ ਹੈ ਆਪਾਂ, ਪਹਿਲਾਂ ਪਸ਼ੂ ਦੇ ਚੋਣ ਤੋਂ ਨਹੀਂ ਲਾਉਣਾ। ਜਿਵੇਂ ਆਪਾਂ ਸਵੇਰ ਵੇਲੇ ਲਾਤਾ, ਸ਼ਾਮ ਤੱਕ ਕਈ ਵਾਰੀ ਤਾਂ ਪਸ਼ੂ ਆਪੇ ਥੱਲੇ ਬਹਿ ਬੂ ਕੇ ਮਲ ਦਿੰਦਾ ਹੈਗਾ ਉਹਨੂੰ, ਨਹੀਂ ਤਾਂ ਫਿਰ ਥੋੜਾ ਕੋਸਾ ਪਾਣੀ ਲੈ ਕੇ ਤੁਸੀਂ ਉਹਨੂੰ ਧੋ ਲਓ। ਅਗਰ ਉਹਦੇ ਵਿੱਚ ਆਪਾਂ ਕੀ ਕਰਨਾ, ਕੋਸੇ ਪਾਣੀ ਦੇ ਵਿੱਚ ਜਾਂ ਤਾਂ ਆਪਾਂ ਡਟੋਲ ਪਾ ਲੈਣੀ ਆ, ਜਾਂ ਆਪਾਂ ਬੀਟਾਡੀਨ ਪਾ ਲੈਣੀ ਆ, ਜਾਂ ਆਪਾਂ ਪੋਟਾਸ਼ੀਅਮ ਲਾਲ ਦਵਾਈ ਪਾ ਲੈਣੀ ਆ। ਤਿੰਨਾਂ ਦੇ ਵਿੱਚੋਂ ਜਿਹੜੀ ਵੀ ਘਰ ਆਪਣੇ ਮੌਜੂਦਾ ਹੈਗੀ ਆ, ਉਹ ਆਪਾਂ ਪਾ ਸਕਦੇ ਆ। ਅਗਰ ਆਪਣੇ ਘਰੇ ਕੋਈ ਵੀ ਚੀਜ਼ ਨਹੀਂ ਆ, ਆਪਣੇ ਘਰੇ ਨਿੰਮ ਲੱਗਿਆ, ਨਿੰਮ ਵਾਲੇ ਪਾਣੀ ਨਾਲ ਹੀ ਧੋ ਦਿਓ। ਨਿੰਮ ਵਾਲੇ ਪਾਣੀ ਨਾਲ ਤੁਸੀਂ ਧੋ ਸਕਦੇ ਹੋਗੇ। ਫਿਰ ਉਹਨੂੰ ਧੋ ਕੇ ਉਸ ਤੋਂ ਬਾਅਦ ਆਪਦੀ ਧਾਰ ਕੱਢ ਲਓ। ਦੁਬਾਰੇ ਫੇਰ ਉਹੀ ਸੰਧੂਰ ਤੇ ਉਹੀ ਮੱਖਣੀ ਤੁਸੀਂ ਫੇਰ ਲਾ ਦਿਓ। ਅਗਰ ਤੁਸੀਂ 10 ਦਿਨ, 5 ਦਿਨ, 2 ਦਿਨ, ਜਿੰਨੇ ਦਿਨ ਵੀ ਲਾਓਗੇ, ਬਿਲਕੁਲ ਓਕੇ ਦੀ ਰਿਪੋਰਟ ਹੋਊਗੀ। ਹੁਣੇ ਹੁਣੇ ਪਿਛਲੇ ਹਫਤੇ ਮੈਂ ਇੱਕ ਗਾਂ ਤੇ ਲਵਾਇਆ ਹੈ। ਉਹਨਾਂ ਦਾ ਕਹਿੰਦੇ ਵੀ ਸਾਨੂੰ 50% ਤੋਂ ਵੀ ਜ਼ਿਆਦਾ ਬਾਬਾ ਜੀ ਆਰਾਮ ਆ ਗਿਆ ਗਾ। ਤੁਸੀਂ ਹੋ ਸਕਿਆ, ਤੁਸੀਂ ਤਾਂ ਉਹੀ ਮੂੰਹ ਜ਼ਬਾਨੀ ਦੱਸਿਆ ਸੀ, ਇਹਦੇ ਉੱਤੇ ਵੀਡੀਓ ਬਣਾ ਦਿਓ, ਕਈ ਵੀਰ ਭਰਾਵਾਂ ਦੇ ਹੋਰ ਲੋੜ ਪੈ ਜਾਂਦੀ ਆ ਤਾਂ ਆ ਜਾਂਦੀ ਆ। ਇਹ ਦਿੱਕਤ ਕਦੋਂ ਆਉਂਦੀ ਆ? ਦਿੱਕਤ ਆਉਂਦੀ ਆ ਜਿਹੜੇ ਪਸ਼ੂਆਂ ਦੇ ਲੇਵੇ ਵੱਡੇ ਹੁੰਦੇ ਆ, ਤੇ ਉਹ ਪਸ਼ੂ ਜਦੋਂ ਉੱਠਣ ਲੱਗਿਆ ਥਣ ਦੇ ਉੱਤੇ ਰਗੜ ਮਾਰ ਲੈਂਦਾ, ਜਦੋਂ ਰਗੜ ਮਾਰ ਲੈਂਦਾ ਵਾਧਾ ਵੱਧ ਜਾਂਦਾ। ਫਿਰ ਚਮੜੀ ਬਹੁਤ ਜ਼ਿਆਦਾ ਨਰਮ ਹੁੰਦੀ ਆ, ਇਹ ਉਹ ਤੋਂ ਬਿਲਕ ਆਲੂ ਦੀ ਤਰ੍ਹਾਂ ਲਹਿਣ ਲੱਗ ਜਾਂਦਾ ਹੈਗਾ, ਜਿਵੇਂ ਆਪਾਂ ਮੈਂ ਡੈਮੋ ਕਰਕੇ ਤੁਹਾਨੂੰ ਦਿਖਾਇਆ ਹੈ। ਇਹਨੂੰ ਆਪਾਂ ਕੀ ਕਰਨਾ ਹੈਗਾ, ਇੱਕ 5 ਰੁਪਈਆਂ ਦੇ ਸੰਧੂਰ ਨਾਲ ਆਪਾਂ ਆਪਣੀ ਗਾਂ ਦਾ ਥਣ ਠੀਕ ਕਰ ਸਕਦੇ ਹਾਂ। ਅਗਰ ਇਹਨੂੰ ਵਿੱਚ ਕੋਈ ਜ਼ਖਮ ਵੱਡਾ ਹੁੰਦਾ ਹੈ, ਮੈਂ ਰਿਕਮੈਂਡ ਇਹ ਨਹੀਂ ਕਰੂੰਗਾ ਵੀ ਭਾਈ ਤੁਸੀਂ ਡਾਕਟਰ ਨਹੀਂ ਸੱਦਣਾ। ਤੁਸੀਂ ਡਾਕਟਰ ਸੱਦ ਕੇ ਐਂਟੀਬਾਇਓਟਿਕ ਦਵਾਈ ਉਹ ਤੋਂ ਜ਼ਰੂਰ, ਜੇ ਟੀਕਾ ਲਾਉਂਦਾ ਹੈ ਜਾਂ ਗੋਲੀ ਦਿੰਦਾ, ਉਹਨੂੰ ਜ਼ਰੂਰ ਲਾ ਦਿਓ ਕਿ ਗਾਹਾਂ ਵਾਧਾ ਨਾ ਵਧੇ। ਇਹ ਤਾਂ ਕੀ ਹੁੰਦਾ, ਰਗੜ ਵੱਜੀ ਨੂੰ ਜਾਂ ਉਹ ਤੋਂ ਬਿਲਕ ਲਹਿ ਰਹੇ ਆ, ਨਾਰਮਲ ਜਿਹੜੀ ਇਹ ਦਵਾਈ ਆ, ਬਹੁਤ ਬਹੁਤ ਵਧੀਆ ਦਵਾਈ ਆ ਇਹ, ਐਨ ਪੂਰੀ ਪਰਤਿਆਈ ਵੀ। ਤੁਸੀਂ ਐਂ ਦੇਖ ਲਓ ਵੀ ਇਹ 5 ਰੁਪਈਆਂ ਦੇ ਨਾਲ ਤੁਸੀਂ ਮੱਖਣੀ ਘਰੇ ਹੁੰਦੀ ਆ, ਅਗਰ ਨਹੀਂ ਮੱਖਣੀ ਹੁੰਦੀ ਤਾਂ ਆਪਣੇ ਘਰੇ ਦਹੀਂ ਪਈ ਆ, ਉਹਨੂੰ 2 ਮਿੰਟਾਂ ਦੇ ਵਿੱਚ ਰਗੜ ਲਓ ਛੋਟੀ ਮਿਕਸੀ ਦੇ ਨਾਲ, ਆਪਣੇ ਘਰੇ ਮੱਖਣੀ ਤਿਆਰ ਹੋ ਜੂ। ਸੰਧੂਰ 'ਚ ਪਾ ਕੇ ਫਰਿੱਜ ਦੇ ਵਿੱਚ ਰੱਖ ਦਿਓ, ਠੰਡੀ ਹੋ ਗਈ ਤਾਂ ਉਦੋਂ ਤੁਸੀਂ ਲਾ ਦਿਓ। ਮੈਂ ਕਹਿਣਾ ਅੱਜ ਤੋਂ 25-30 ਸਾਲ ਦੇ ਪੁਰਾਣੀ ਮੈਂ ਗੱਲ ਦੱਸਦਾ ਹੋਊਂਗਾ, 90 ਤੋਂ ਬਾਅਦ ਦੀ ਗੱਲ ਆ ਇਹ। 90 ਦੇ ਵਿੱਚ ਮੈਂ ਇਸ ਮਕਾਨ ਦੇ ਵਿੱਚ ਆ ਗਿਆ ਸੀ। ਮੈਂ ਭੋਡੀਪੁਰੇ ਤੋਂ ਇੱਕ ਮੈਂਹ ਲਿਆਂਦੀ ਸੀ, ਉਹਦੀ ਜੜ ਦੇ ਵਿੱਚ ਬਿਆਈ ਸੀਗੀ ਇਸ ਤਰ੍ਹਾਂ ਦੀ, ਤੇ ਉਹ ਬਿਲਕ ਬਣ ਜਾਂਦਾ ਸੀ ਤੇ ਲਹਿ ਜਾਂਦਾ ਸੀ। ਉਦੋਂ ਵੀ ਮੈਂ ਇਹ ਲਾਈ ਸੀਗੀ।
ਤਾਂ ਹੁਣ ਉਹ ਮੈਂ ਹੁਣ ਆਹ ਵੀਡੀਓ ਬਣਾਉਣ ਕਰਕੇ ਤੁਹਾਨੂੰ ਜਾਣਕਾਰੀ ਪੂਰੀ ਵਿਸਤਾਰ ਦੇ ਵਿੱਚ ਸੰਧੂਰ ਦੀ ਤੇ ਮੱਖਣੀ ਦਿੱਤੀ, ਕਿਵੇਂ ਵਿਲਕ ਲਹਿੰਦਾ, ਕਿਵੇਂ ਇਹ ਠੀਕ ਕਰਦਾ, ਕਿਵੇਂ ਮੈਨੂੰ ਹੁਣੇ ਹੁਣੇ ਪਿਛਲੇ ਹਫਤੇ ਦੀ ਵੀ ਇਹਦੀ ਰਿਪੋਰਟ ਮਿਲੀ ਆ ਵੀ ਬਾਬਾ ਜੀ ਸਾਡਾ 50% ਤੋਂ ਥਣ ਸਹੀ ਆ, ਦੁੱਧ ਅੱਧਾ ਕਿਲੋ ਉਹਦੇ ਵਿੱਚ ਆਉਣ ਲੱਗ ਗਿਆ ਗਾ। ਤੇ ਮੈਂ ਉਹਨਾਂ ਨੂੰ ਕਿਹਾ ਭਾਈ ਛੱਡੋ ਨਾ ਇਹਨੂੰ, ਤੁਸੀਂ ਦੋ ਟਾਈਮ ਜ਼ਰੂਰ ਲਾਈ ਚੱਲੋ। ਤੇ Gurlabh Singh Bathinda ਤੋਂ ਚੈਨਲ ਤੇ ਵੇਖਣ ਵਾਲਿਆਂ ਦਾ ਬਹੁਤ ਬਹੁਤ।